ਦੇਖੋ, ਪਹਿਲੀ ਗੱਲ ਤਾਂ ਕੁੜੀਆਂ ਇੰਨੇ ਜ਼ਿਆਦਾ ਨਖਰੇ ਕਰਦੀਆਂ ਨਾ, ਕੋਈ ਵੀ ਮੁੰਡਾ ਉਹਨੂੰ।
Check guys.
ਮੈਂ ਗਿਰਿਆ ਹੋਇਆ ਬੰਦਾ ਜਮਾ ਨੀਚ ਬੱਲੀਏ।
ਮਾਨ ਸਾਹਿਬ ਦਾ ਇੱਕ ਗਾਣਾ ਸੁਣਾਈ।
ਗਾਣੇ ਗੁਣੇ ਛੱਡੋ, ਤੁਸੀਂ ਗੱਲਬਾਤ ਕਰਨ ਜੋ ਆਏ ਹੋ ਉਹ ਕਰੋ ਮੇਰੇ ਨਾਲ।
ਇੱਕ ਚੀਜ਼ ਜੋ ਕੁੜੀਆਂ ਕਰ ਸਕਦੀਆਂ, ਮੁੰਡੇ ਨਹੀਂ ਕਰ ਸਕਦੇ।
ਕੁੜੀਆਂ ਕਰ ਸਕਦੀਆਂ, ਮੁੰਡੇ ਨਹੀਂ ਕਰ ਸਕਦੇ।
Yes.
ਨਖਰੇ।
ਅੱਛਾ, ਲੁਧਿਆਣੇ ਲੁਧਿਆਣੇ 'ਚ ਵਿਆਹ ਕਰ ਲਿਆ, ਇਹ ਵੀ ਵਧੀਆ ਜੀ, ਹਨਾ ਵੀ ਮਤਲਬ ਕੱਲ ਨੂੰ ਬੱਚਿਆਂ ਨੂੰ ਨਾਨੀ ਘਰ ਤੋਂ ਲੈ ਕੇ ਆਣਾ, ਦੂਰ ਨਹੀਂ ਜਾਣਾ ਪਊਗਾ।
ਵੈਸੇ ਵੀ ਨੇੜੇ ਹੀ ਆ।
ਨੇੜੇ ਹੀ, ਦੋ ਗਲੀਆਂ ਛੱਡ ਕੇ ਹੀ ਆ।
ਪਹਿਲੀ ਡੇਟ ਤੇ ਪ੍ਰਪੋਜ਼ ਕਰਨਾ, is it okay or wrong?
ਪਹਿਲੀ ਡੇਟ ਤੇ ਪ੍ਰਪੋਜ਼ ਕਰਨਾ ਰੋਂਗ ਆ ਸਰ।
ਇਹ ਇਹ ਤੁਸੀਂ ਮੈਂ ਸਮਝ ਗਿਆ, ਉਹੀ ਹੋ ਤੁਸੀਂ ਅ, ਜਿਹੜੇ ਮਤਲਬ ਇੱਕ ਹੁੰਦਾ ਹੈ ਬॉयਫ੍ਰੈਂਡ, ਇੱਕ ਹੁੰਦਾ ਗਰਲਫ੍ਰੈਂਡ, ਇੱਕ ਗਰਲਫ੍ਰੈਂਡ ਦਾ ਬੈਸਟ ਫਰੈਂਡ।
ਇਹਦਾ ਬॉयਫ੍ਰੈਂਡ ਨਹੀਂ ਹੈਗਾ, ਉਹਦਾ ਬੈਸਟ ਫਰੈਂਡ ਵੀ ਮੈਂ ਹੀ ਆ। ਮਤਲਬ ਯਾਰ, ਬੈਸਟ ਫਰੈਂਡ ਤੋਂ ਅੱਗੇ ਜਾਣਾ ਹੀ ਕਿਉਂ?
ਕਹਿੰਦੇ ਕਮੀ ਕਮੀਨ ਦੀ ਨੌਕਰੀ ਨਹੀਂ ਕੀਤੀ ਜੇ ਕਾਮੇ ਵੀ ਰਿਹਾ ਨਵਾਬਾਂ ਤੇ ਰਿਹਾ। ਕਹਿੰਦੇ ਕਿੱਕਰਾਂ ਤੇ ਕੰਡਿਆਂ ਦੀ ਰਾਖੀ ਨਹੀਂ ਕੀਤੀ ਜੇ ਮਾਲੀ ਵੀ ਰਿਹਾ ਗੁਲਾਬਾਂ ਤੇ ਰਿਹਾ। ਕਹਿੰਦੇ ਚੀਲਾਂ ਤੇ ਕਾਵਾਂ ਦਾ ਸ਼ਿਕਾਰ ਨਹੀਂ ਕੀਤਾ ਜੇ ਸ਼ਿਕਾਰੀ ਵੀ ਰਹੇ ਉਕਾਬਾਂ ਤੇ ਰਿਹਾ। ਤੇ ਭੰਗੀ ਤੇ ਚਰਸੀ ਦੀ ਮਹਿਫਲ ਨਹੀਂ ਕੀਤੀ ਜੇ ਆਦੀ ਵੀ ਰਿਹਾ ਸ਼ਰਾਬਾਂ ਤੇ ਰਿਹਾ। ਮੇਰੇ ਵੀਰੋ, ਗੱਲਬਾਤ ਕੁਛ ਅੱਜ ਐਦਾਂ ਕਿ ਅੱਜ ਲੁਧਿਆਣੇ ਦੇ ਸਾਰੇ ਮਾਲ ਘੁੰਮੂਗਾ ਤੇ ਗੱਲਾਂ ਬਾਤਾਂ ਕਰੂੰਗਾ ਸੋਹਣੀਆਂ ਕੁੜੀਆਂ ਮੁੱਛ ਫੁੱਟ ਗੱਭਰੂਆਂ ਨਾਲ। ਆਜੋ ਬਈ, ਥੋੜਾ ਜਿਹਾ ਕੁੜੀਆਂ ਵੀ ਡਰਾਮੇਬਾਜ਼ੀ ਕਰਦੀਆਂ, ਥੋੜਾ ਕਲੀਨ ਸ਼ੇਵ ਵਾਲਾ ਚਾਹੀਦਾ, ਮੁੱਛ ਵਾਲਾ।
ਜੀ, ਮਾੜੀ ਮੋਟੀ ਖਾਣ ਪੀਣ ਲੱਗੇ। ਉਹ ਨਹੀਂ ਜੀ, ਸਾ ਸਾ ਨਾ ਨਾ, ਕਦੇ ਵੀ ਨਹੀਂ ਕਿਹਾ ਹੈਗਾ।
ਕਿਸੇ ਕੁੜੀ ਨੇ ਵੀ ਕਿਹਾ ਹੈ ਕਦੇ?
ਸਾਡੇ ਨਾਲ ਨਹੀਂ ਕਿਹਾ, ਤੁਹਾਨੂੰ ਕਿਹਾ ਹੋ ਸਕਦਾ, ਕੋਈ ਕਹਿ ਨਹੀਂ ਸਕਦੇ।
ਕਦੇ ਵੀ ਨਹੀਂ? ਨਾ ਨਾ, ਅੱਜ ਤਾਂ ਹੀ ਘੱਟ ਰੱਖੀ ਹੈ।
ਸਾਨੂੰ ਕਦੇ ਨਹੀਂ ਕਿਹਾ। ਹਾਂ, ਫਿਰ ਤੁਹਾਨੂੰ ਕਿਹਾ ਨਾ।
ਨਾ ਨਾ ਨਾ। I will teach you uh, how to propose in Punjabi and you will say uh, some th- lines.
To him.
Yeah. ਤੂੰ ਬਹੁਤ ਸੋਹਣਾ ਆ।
ਤੂੰ ਬਹੁਤ ਸੋਹਣਾ ਲੱਗ ਰਹੀ ਹੈ।
ਲੱਗ ਰਿਹਾ ਹੈ। ਇਦਾਂ ਕਰੋ, ਇਦਾਂ। ਏ थोड़ा रूट कोई कोई और पकड़ लो भाई जी। अच्छा, ड्राइव पर चले जाते हो तो मैम ड्राइव पर मतलब वो अ, किसी बॉयफ्रेंड के साथ रोमांटिक ड्राइव की कैसे?
नहीं, मेरा बॉयफ्रेंड नहीं है। मैं घर वालों मैं घर वालों के कहने में मैं उनके कहने पे शादी करूंगी।
ओ मोए मोए।
ਵਿਆਹ ਲਵ ਲਵ ਹਾਂਜੀ ਹਾਂਜੀ, ਲਵ।
ਵਿਆਹ ਲਵ ਹੋਇਆ ਸੀ, ਅਰੇਂਜ ਹੋਇਆ ਸੀ? ਲਵ ਹੋਇਆ ਸੀ। ਉਹ ਬੱਲੇ ਬੱਲੇ ਬੱਲੇ, ਘਰ ਦੇ ਮੰਨ ਗਏ ਸੀ?
ਦਾਦਾ ਪਹਿਲਾਂ ਮਨਾਇਆ, ਬਾਕੀ ਸਾਰੇ ਮੰਨ ਗਏ ਬਾਅਦ ਚ।
ਜਦੋਂ ਤੱਕ ਨੱਚੇਂਗੀ ਤੂੰ ਵਾਰੀ ਜਾਊਂਗਾ ਨੋਟ, ਤੇਰੇ ਜੀਜੇ ਦਾ ਹੈ ਦਿਲ ਦਰਿਆ ਸਾਲੀ। Love marriage, arrange marriage?
Love marriage.
Love marriage.
ਹਾਂਜੀ, ਤਾਂ ਹੀ ਤਾਂ ਨੇੜੇ ਨੇੜੇ ਹੈ ਨਾ।
Okay, arrange marriage ਵਾਲੇ ਵੀ ਨੇੜੇ ਹੀ ਹੋ ਜਾਂਦੇ ਆ ਫਿਰ ਤਾਂ। ਅੱਛਾ, ਪਹਿਲੀ ਵਾਰ ਦੇਖੀ ਸੀ, ਕਿਆ ਕੱਪੜੇ ਪਾਏ ਸੀ, ਯਾਦ ਹੈ?
School uniform.
ਅੱਛਾ, ਸਕੂਲ ਟਾਈਮ ਦੇ ਆਸ਼ਕ ਹੋ ਤੁਸੀਂ। ਤੇ ਫਿਰ ਮਤਲਬ ਮੈਂ ਕਹਿੰਦਾ ਵੀ ਲਿਵਾਈਸ ਦੀ ਤੁਸੀਂ ਟੀ-ਸ਼ਰਟ ਪਾ ਕੇ ਬਾਹਰ ਘੁੰਮ ਰਹੇ ਹੋ, ਗੇੜਾ ਸ਼ੇੜਾ ਮਾਰ ਰਹੇ ਹੋ, ਕੋਈ ਫਿਰ ਮਤਲਬ ਕੁ- ਮੁੰਡਾ ਮਾਂਡਾ ਸੋਹਣਾ ਵੀ ਲੱਗਿਆ?
ਹਾਂ, ਸਾਰੇ ਮੁੰਡੇ ਸੋਹਣੇ ਹੀ ਹੁੰਦੇ ਨੇ।
ਆਏ ਤੇ ਬਾਈ ਅ, ਵਿਆਹੇ ਹੋਏ ਹੋ?
ਹਾਂਜੀ ਵੀਰੇ, ਹੁਣੀ ਸਾਲ ਪਹਿਲਾਂ ਵਿਆਹ ਹੋਇਆ।
ਓਹੋ, ਫਿਰ ਬੰਦਾ ਹੁਣ ਜਿਹੜੇ ਕੁਐਸਚਨ ਲਿਖ ਕੇ ਆਉਂਦਾ, ਹੁਣ ਉਹਨਾਂ ਤੇ ਕਿਆ ਕਰੇ ਜੇ ਸਾਹਮਣੇ ਵਾਲਾ ਬੰਦਾ ਵਿਆਹਿਆ ਟੱਕਰ ਜਾਵੇ ਤਾਂ?
ਕੋਈ ਗੱਲ ਨਹੀਂ, ਜਵਾਬ ਤਾਂ ਦੇਣੇ ਆ, ਵਿਆਹ ਵਾਲੇ ਨੇ ਵੀ ਦੇਣੇ ਆ, ਕੁਆਰੇ ਨੇ ਵੀ ਦੇਣੇ ਆ।
ਰੈਡੀ ਹੋ ਗਿਆ ਜੀ, ਲਾਈਵ ਹੋ ਗਿਆ ਜੀ, ਬਾਜੀ ਸ਼ੂਟ ਹੋ ਗਿਆ ਜੀ। ਬਹੁਤ ਵਧੀਆ ਗੱਲਾਂ ਕਰ ਲੀਆਂ, ਮਾਲ ਮੂਲ ਘੁੰਮ ਚੁੱਕੇ ਹਾਂ ਤੇ ਹੁਣ ਖਾਵਾਂਗੇ ਯਾਰ, ਭੁੱਖ ਲੱਗੀ ਹੈ। ਬਾਕੀ ਤੁਸੀਂ ਲਾਈਕ, ਸ਼ੇਅਰ, ਕਮੈਂਟ ਕਰ ਦੇਣਾ ਵੀਰੇ ਵੀਰੇ।